ਅੰਮ੍ਰਿਤਸਰ ਦੇ ਟਾਊਨ ਹਾਲ ਵਿੱਚ ਬਣਿਆ ਪਾਰਟੀਸ਼ਨ ਮਿਊਜ਼ੀਅਮ ਉੱਨੀ ਸੌ ਸੰਤਾਲੀ ਦੇ ਦੌਰਾਨ ਭਾਰਤ ਤੇ ਪਾਕਿਸਤਾਨ ਦੀ ਹੋਈ ਵੰਡ ਦੇ ਸੰਤਾਪ ਨੂੰ ਦਰਸਾਉਂਦਾ ਹੈ। ਸ੍ਰੀ ਹਰਮੰਦਰ ਸਾਹਿਬ ਤੋਂ ਸਾਰਾਗੜ੍ਹੀ ਵਾਲੀ ਸਰਾਏ ਵੱਲ ਬਣੇ ਇਸ ਮਿਊਜ਼ੀਅਮ ਵਿੱਚ ਵੰਡ ਦੇ ਦੌਰਾਨ ਪ੍ਰਭਾਵਿਤ ਹੋਏ ਪਰਿਵਾਰਾਂ ਵੱਲੋਂ ਦਾਨ ਕੀਤੀਆਂ ਗਈਆਂ ਵਸਤੂਆਂ ਨਾਲ ਬਣਾਇਆ ਗਿਆ ਹੈ। ਇਸ ਮਿਊਜ਼ੀਅਮ ਵਿੱਚ ਮੌਜੂਦ ਵੱਖ-ਵੱਖ ਗੈਲਰੀਜ਼ ਵਿੱਚ ਵੰਡ ਦੇ ਸਮੇਂ ਹੋਏ ਕਤਲੇਆਮ ਨੂੰ ਬਿਆਨ ਕਰਦੀਆਂ ਵਸਤਾਂ ਦੀ ਪ੍ਰਦਰਸ਼ਨੀ ਨੂੰ ਨੋਟਿਸ, ਪੋਸਟਰਸ, ਤਸਵੀਰਾਂ ਤੇ ਅਖਬਾਰਾਂ ਆਦਿ ਵਜੋਂ ਦਿਖਾਇਆ ਗਿਆ ਹੈ। ਮਿਊਜ਼ੀਅਮ ਦੇ ਅੰਦਰ ਮੌਜੂਦ ਢੱਠਿਆ ਹੋਇਆ ਘਰ ਵੰਡ ਦੇ ਦੌਰਾਨ ਹੋਏ ਪ੍ਰਵਾਸ ਦੇ ਦੁੱਖ ਨੂੰ ਵੀ ਬਿਆਨ ਕਰਦਾ ਹੈ। ਇੰਨਾ ਹੀ ਨਹੀਂ, ਵੰਡ ਦੇ ਸਮੇਂ ਪੰਜਾਬ ਦੇ ਅੰਦਰ ਬਣੀ ਸੀਮਾ ਰੇਖਾ ਤੇ ਵਾਹਗਾ ਬਾਰਡਰ ਬਣਨ ਤੱਕ ਦਾ ਸਫ਼ਰ ਵੀ ਮਿਊਜ਼ੀਅਮ ਵਿੱਚ ਤਸਵੀਰਾਂ ਦੇ ਰਾਹੀਂ ਬੜੇ ਹੀ ਕਮਾਲ ਦੇ ਢੰਗ ਨਾਲ ਚਿੱਤਰਿਆ ਗਿਆ ਹੈ। ਸਾਲ ਭਰ ਕਿਸੇ ਵੀ ਮੌਸਮ ਵਿੱਚ ਆ ਕੇ ਤੁਸੀਂ ਪਾਰਟੀਸ਼ਨ ਮਿਊਜ਼ੀਅਮ ਦੇਖ ਸਕਦੇ ਹੋ। ਇੰਨਾ ਹੀ ਨਹੀਂ, ਇਸ ਦੇ ਨਜ਼ਦੀਕ ਸ੍ਰੀ ਹਰਮੰਦਰ ਸਾਹਿਬ, ਦੁਰਗਿਆਣਾ ਮੰਦਿਰ ਅਤੇ ਅੰਮ੍ਰਿਤਸਰ ਦੇ ਹੋਰ ਅਜਾਇਬ ਘਰ ਵੀ ਦੇਖੇ ਜਾ ਸਕਦੇ ਹਨ। ਅੰਮ੍ਰਿਤਸਰ ਤੱਕ ਸੜਕੀ, ਰੇਲ ਜਾਂ ਹਵਾਈ ਸਫ਼ਰ ਦੇ ਰਾਹੀਂ ਪਹੁੰਚਿਆ ਜਾ ਸਕਦਾ ਹੈ ਤੇ ਹਰ ਮੌਸਮ ਵਿੱਚ ਅੰਮ੍ਰਿਤਸਰ ਦੇ ਕੁਲਚੇ ਛੋਲੇ, ਲੱਸੀ, ਜਲੇਬੀਆਂ ਤੇ ਹੋਰ ਵੀ ਵਿਲੱਖਣ ਸਵਾਦਾਂ ਦਾ ਆਨੰਦ ਵੀ ਤੁਸੀਂ ਲੈ ਸਕਦੇ ਹੋ।
ਅੰਮ੍ਰਿਤਸਰ ਸਾਹਿਬ ਜਿਹੜਾ ਗੁਰੂਆਂ ਦੀ ਬਰਕਤ ਵਾਲੀ ਧਰਤੀ ਹੈ, ਆਪਾਂ ਇਹੋ ਜਿਹਾ ਚੀਜ਼ ਬਣਾਈਏ ਕਿ ਲੋਕ ਇੱਥੇ ਆ ਕੇ ਆਪਣੀਆਂ ਖੁਸ਼ੀਆਂ ਮਨਾਉਣ ਤੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ, ਨਾਲ ਸ਼ਹੀਦਾਂ ਦੀਆਂ ਯਾਦਗਾਰਾਂ ਦੇਖਣ। ਇਹ ਸ਼ਹਿਰ ਵਾਸਤੇ ਤਾਂ ਪੁੰਨ ਲੱਗ ਜੇ, ਪ੍ਰਮਾਤਮਾ ਸੇਵਾ ਕਰਵਾ ਲੇ ਸ਼ਹਿਰ ਵਾਸਤੇ।